ਇਹ ਵਿਰਲੀ ਵਿਰਲੀ ਕਿਉਂ ਹੋਈ ਹੈ ਸਰ? ਦੇਖ ਲੈ, ਮੇਰੇ ਪਿੱਛੇ ਪਏ, ਕਹਿੰਦੇ ਸਾਗ ਤੋੜਨੇ ਦਾ ਹੋ ਗਿਆ। ਦੇਖੀਂ ਕਿੰਨਾ ਛੋਟਾ ਛੋਟਾ ਸਾਗ ਹੈ ਹਲੇ।
नहीं, सरसों तो है तोड़ने की।
ਇੰਨੀ ਵੱਡੀ ਵੀ ਨਹੀਂ ਹੈਗੀ।
नहीं, ऐसे ऐसे तो बन जा, टूट जानी तो।
ये तो बढ़िया बना।
ਤੇ ਲਓ ਗਾਇਜ਼, ਆਹ ਦੇਖੋ ਜੀ, ਆਹ ਲਾਏ ਆਪਾਂ ਛੋਲੇ, ਛੋਲੀਆ। ਇਹ ਪਾਲਕ ਲਾਈ ਤੇ ਇੱਧਰ ਲਸਣ ਦੀ ਗਡਾਈ ਹੋ ਰਹੀ ਹੈ। ਸਾਗ ਤੋੜਨ ਜੋਗਾ ਇੰਨਾ ਨਹੀਂ ਹੋਇਆ, ਵਿਰਲਾ ਵਿਰਲਾ ਪੱਤਾ ਹੈ। ਤੇ ਲਓ ਜੀ, ਛੋਟਾ ਛੋਟਾ ਸਾਗ ਹੋਇਆ ਤੇ ਆਪਾਂ ਅੱਜ ਤਾਜ਼ਾ ਤਾਜ਼ਾ ਸਾਗ ਤੋੜ ਕੇ ਲੈ ਜਾਵਾਂਗੇ, ਬਣਾਵਾਂਗੇ। ਪਾਲਕ ਤਾਂ ਸੀਗਾ ਨਹੀਂ ਸਬਜ਼ੀ ਵਾਲੇ ਕੋਲ, ਲਿਆਣਾ ਪੈਣਾ ਤੁਹਾਨੂੰ ਬਾਜ਼ਾਰੋਂ। ਪਹਿਲਾ ਮਹੂਰਤ ਅਸੀਂ ਕੀਤਾ। ਕੁਸਮ ਨਹੀਂ ਲੈ ਗਈ? ਕੁਸਮ, ਤੂੰ ਵੀ ਲੈ ਜੀਂ ਸਾਗ ਅੱਜ। ਬਣਾ ਲਈਂ ਤੂੰ ਵੀ, ਤੂੰ ਵੀ ਬਣਾ ਲਈਂ ਨਾ। ਪਾਲਕ ਵਾਲਾ ਆ ਨਹੀਂ ਰਿਹਾ ਕੋਈ ਸਬਜ਼ੀ ਵਾਲਾ। ਦੋ ਤਿੰਨ ਮੁੱਠੀਆਂ, ਦੋ ਚਾਰ ਮੁੱਠੀਆਂ ਬੜੀ। ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਜੀ, ਇੱਧਰ ਆਪਾਂ ਬਣਾ ਰਹੇ ਸੀ, ਦਾਲ ਧਰ ਲਈ ਸੀ ਤੇ ਇੱਧਰ ਆ ਗਿਆ ਸਾਡੇ ਘਰ ਸਾਗ। ਸਾਗ ਆਇਆ ਜੀ, ਆਪਾਂ ਧੋ ਬਣਾ ਕੇ ਆ ਦੇਖੋ ਜੀ, ਪਾਲਕ ਵੀ ਸਾਫ਼ ਕਰ ਲਿਆ ਤੇ ਇੱਧਰ ਆਪਾਂ ਸਾਗ ਵੀ ਐਨ ਵਧੀਆ ਤਰੀਕੇ ਨਾਲ ਛਾਂਟ ਲਿਆ। ਸਾਗ ਲੈ ਕੇ ਆਈ ਹਾਂ ਮੈਂ ਖੇਤਾਂ ਦੇ ਵਿੱਚੋਂ, ਠੀਕ ਹੈ ਜੀ, ਤਾਜ਼ਾ ਤਾਜ਼ਾ ਸਾਗ। ਸਾਗ ਵਧੀਆ ਲੱਗਿਆ ਹੋਇਆ ਆਪਣੇ, ਛੋਟਾ ਛੋਟਾ ਹੋ ਗਿਆ ਹਲੇ ਸਾਡੇ ਸਾਗ, ਜ਼ਿਆਦਾ ਵੱਡਾ ਨਹੀਂ ਹੋਇਆ ਹੈਗਾ। ਤੇ ਮੈਂ ਕਿਹਾ ਚਲੋ ਤੋੜ ਕੇ ਲਿਆਨੇ ਆਂ। ਇਹ ਤਾਂ ਮੈਂ ਇੱਕ ਅੱਧਾ ਪੱਤਾ ਵੈਸੇ ਸੀਗਾ, ਮੈਂ ਛੱਤ ਤੋਂ ਲੈ ਕੇ ਆਈ ਹਾਂ ਤੇ ਤੁਸੀਂ ਦੇਖਿਆ ਹੀ ਹੈ ਕਿ ਤੋੜ ਕੇ ਲਿਆਏ ਆ ਤਾਜ਼ਾ ਤਾਜ਼ਾ, ਦੇਖੋ। ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਛੋਲੀਆ, ਬਥੂਆ ਵੀ ਲੈ ਕੇ ਆਂਦਾ, ਇਹ ਮੁੱਲ ਲਿਆ ਆਪਾਂ, ਠੀਕ ਹੈ ਜੀ। ਬਥੂਆ ਤੇ ਪਾਲਕ ਅਸੀਂ ਮੁੱਲ ਲਈ ਕਿਉਂਕਿ ਸਾਡੇ ਹਾਲੇ ਹੋਈ ਨਹੀਂ, ਕਿਆਰੀਆਂ ਲਗਾਈਆਂ ਹੋਈਆਂ ਨੇ। ਤੇ ਆਪਣੇ ਘਰ ਦਾ ਸਾਗ ਹੈ ਜੀ, ਤਾਜ਼ਾ ਤੋੜਿਆ, ਬਣਾਵਾਂਗੇ। ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਆਪਾਂ ਦਾਲ ਬਣਾ ਲਈ, ਹੁਣ ਟੈਨਸ਼ਨ ਫ੍ਰੀ ਆ। ਹੁਣ ਇਹ ਆਪਣਾ ਚੁੱਲ੍ਹੇ ਤੇ ਰੱਖ ਦੂੰਗੀ, ਚੁੱਲ੍ਹੇ ਤੇ ਬਣਦਾ ਰਹੂਗਾ ਤੇ ਆਰਾਮ ਨਾਲ ਬਹਿ ਕੇ ਮੈਂ ਹੁਣ ਕੱਟ ਕੁੱਟ ਲੈਣੀ ਇਹਨੂੰ, ਠੀਕ ਹੈ ਜੀ। ਤੇ ਇੱਧਰ ਬਥੂਆ ਵਗੈਰਾ ਸਾਫ਼ ਕਰ ਲੂੰਗੀ। ਤੇ ਚਲੋ ਜੀ, ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਤਾਜ਼ਾ ਤਾਜ਼ਾ ਸਾਗ ਬਣਾ ਲਓ ਤੇ ਵਧੀਆ ਹੁੰਦਾ, ਤਾਜ਼ੇ ਸਾਗ ਦਾ ਨਾ ਟੇਸਟ ਵੀ ਅਲੱਗ ਹੁੰਦਾ ਹੈ। ਤੇ ਇਹ ਤਾਂ ਤੁਹਾਨੂੰ ਪਤਾ ਆਪਣੇ ਘਰ ਦਾ ਹੈ, ਬਿਲਕੁਲ ਸਾਫ਼ ਸੁਥਰਾ ਆਪਣੇ ਹੱਥਾਂ ਨਾਲ ਤੋੜ ਕੇ ਲਿਆਂਦਾ ਹੈ। ਬਾਜ਼ਾਰ ਦੇ ਆਪਾਂ ਲਿਆਨੇ ਤਾਂ ਹੈ, ਇੰਨੇ ਮਹਿੰਗੇ ਸਾਗ ਵੀ ਦੇ ਜਾਂਦੇ ਆ। ਵੈਸੇ ਤਾਂ 100 ਰੁਪਏ ਕਿਲੋ, 100 ਰੁਪਏ ਦਾ 3 ਕਿਲੋ ਦੇ ਰਹੇ ਆ, ਪਰ ਵਧੀਆ ਨਹੀਂ ਟੇਸਟ ਬਣਦਾ ਹੈਗਾ। ਤੇ ਮੈਂ ਕਿਹਾ ਚਲੋ ਅੱਜ ਪਹਿਲਾ ਸਾਗ, ਸਾਡੀ ਸਰਦੀਆਂ ਦਾ ਪਹਿਲਾ ਸਾਗ ਦੀ ਸਟਾਰਟਿੰਗ ਹੋ ਗਈ ਹੈ। ਜਿਹੜੇ ਖਾਂਦੇ ਆ ਨਾ, ਨਿਸ਼ਾਨ ਔਰ ਬੜੇ ਕਰਦੇ ਹੁੰਦੇ ਆ ਕਿ ਹੁਣ ਇਹ ਸਾਗ ਹੀ ਸਾਗ ਬਣਾਉਣਗੇ, ਪਰ ਸਾਨੂੰ ਸਾਗ ਬਹੁਤ ਪਸੰਦ ਹੈ, ਸਾਗ ਤੇ ਮੱਕੀ ਦੀ ਰੋਟੀ, ਠੀਕ ਹੈ ਜੀ। ਬਾਕੀ ਤਦ ਤੱਕ ਤੁਸੀਂ ਬਣੇ ਰਹੋ ਜੀ। ਇੱਧਰ ਆਪਾਂ ਤੇ ਲਓ ਜੀ, ਇੱਧਰ ਆਪਾਂ ਸਾਗ ਕੱਟਣ ਲੱਗੇ ਸੀ, ਮੈਂ ਕਿਹਾ ਚਲੋ ਮੰਜੀ ਤੇ ਬੈਠ ਕੇ ਕੱਟਦੀ ਆ। ਤੇ ਆਹ ਦੇਖ ਲਓ ਕਿੰਨਾ ਵਧੀਆ ਬਥੂਆ ਆ ਗਿਆ, ਤੇ ਹਾਲੇ ਬਾਥੂ ਮਤਲਬ ਹੋਇਆ ਵੀ ਨਹੀਂ, ਤੇ ਦੇਖ ਲਓ ਡੰਡੀਆਂ ਵੀ ਪੱਕੀਆਂ ਆ ਗਈਆਂ ਨੇ। ਤੇ ਸਭ ਕੁਝ ਮਤਲਬ ਦੇਖ ਲਓ ਆ ਗਿਆ ਬਾਜ਼ਾਰ ਦੇ ਵਿੱਚ, ਮੇਥੀ ਵੀ, ਬਥੂਆ ਵੀ, ਪਾਲਕ ਵੀ। ਤੇ ਆਪਾਂ ਹੀ ਜਿਹੜੇ ਕਹਿਣਾ ਆਪ ਖੁਦ ਹੋ ਕੇ ਦੇਖ ਲਓ, ਜ਼ਿਮੀਂਦਾਰ ਹੋ ਕੇ ਤੇ ਸਾਡੇ ਘਰ ਦੀ ਚੀਜ਼ਾਂ ਲੇਟ ਲਾਉਂਦੇ ਆ। ਸਾਡੇ ਹੁਣ ਸਾਗ ਹੋ ਗਿਆ ਤੇ ਹਾਲੇ ਪਾਲਕ ਔਰ ਮੇਥੀ ਵਗੈਰਾ ਹਾਲੇ ਕੁਝ ਨਹੀਂ ਤਿਆਰ ਹੋਇਆ, ਕਿਉਂਕਿ ਹੁਣੇ ਕਿਆਰੀਆਂ ਲਵਾਈਆਂ। ਤੇ ਆ ਦੇਖ ਲਓ ਕਿੰਨੀ ਮੋਟੀ ਮੋਟੀ ਡੰਡੀ ਵਾਲਾ ਬਥੂਆ ਆ ਗਿਆ। ਔਰ ਸਾਗ ਸਵਾਦ ਹੀ ਤਾਂ ਲੱਗਦਾ, ਜਦ ਤੱਕ ਇਹਦੇ ਵਿੱਚ ਹਰ ਇੱਕ ਚੀਜ਼ ਨਾ ਪਈ ਹੋਵੇ ਨਾ, ਤਦ ਤੱਕ ਵਧੀਆ ਨਹੀਂ ਬਣਦਾ। ਬਸ ਸਾਗ ਮਿਹਨਤ ਮੰਗਦਾ, ਕਹਿੰਦੇ ਹੁੰਦੇ ਨਾ, ਇੱਕ ਸਾਗ ਹੋਇਆ, ਇੱਕ ਕੜ੍ਹੀ ਹੋਈ। ਚਾਹੇ ਇਹਨੂੰ ਚੁੱਲ੍ਹੇ ਤੇ ਬਣਾਓ ਤੇ ਤਾਂ ਹੀ ਜ਼ਿਆਦਾ ਸਵਾਦ ਲੱਗਦਾ ਹੈ, ਕੁੱਕਰ ਦਾ ਨਹੀਂ ਇੰਨਾ ਵਧੀਆ ਲੱਗਦਾ ਹੈਗਾ, ਹਨਾ ਜੀ? ਤੇ ਫਿਰ ਇਹਦੇ 'ਚ ਮਟੀਰੀਅਲ ਖੁੱਲ੍ਹਾ ਹੋਣਾ ਚਾਹੀਦਾ ਤੇ ਕੜ੍ਹ ਕੇ ਬਣਨਾ ਚਾਹੀਦਾ, ਜਿਵੇਂ ਕੜ੍ਹੀ ਕਹਿ ਦਿੰਦੇ ਨਾ, ਕੜ੍ਹ ਕੇ ਬਣਨੀ ਚਾਹੀਦੀ ਹੈ। ਇਸੇ ਤਰ੍ਹਾਂ ਹੀ ਸਾਗ ਵੀ ਸਾਡਾ ਐਨ ਵਧੀਆ ਤਰੀਕੇ ਨਾਲ ਵੀ ਖੁੱਲ੍ਹਾ ਡੁੱਲ੍ਹਾ ਹੋਵੇ, ਟੇਸਟੀ ਬਣਦਾ ਤੇ ਮੱਕੀ ਦੀ ਰੋਟੀ ਨਾਲ ਹੋਵੇ ਤੇ ਅਲੱਗ ਹੀ ਸਵਾਦ ਹੈ, ਹਨਾ? ਪੰਜਾਬੀਆਂ ਦੀ ਤਾਂ ਖਾਸ ਹੀ ਸੌਗਾਤ ਹੀ ਸਰ ਇਹੀ ਹੁੰਦਾ ਜੀ ਸਾਗ। ਹੁਣ ਚੱਲਣਾ ਹੀ ਸਾਰੀ ਸਰਦੀ ਇਹ ਸਾਗ, ਮੱਖਣ, ਲੱਸੀ, ਮੱਕੀ ਦੀ ਰੋਟੀ। ਤੇ ਲਓ ਜੀ, ਇੱਧਰ ਆਪਾਂ ਸਾਗ ਸਾਫ਼ ਕਰ ਲਿਆ ਸੀ, ਹੁਣ ਆਪਾਂ ਇਹਨੂੰ ਕੱਟਾਂਗੇ। ਤੇ ਤੁਹਾਨੂੰ ਪਤਾ ਦਾਤੜੇ ਨਾਲ ਕੱਟੇ ਹੋਏ ਸਾਗ ਦਾ ਤਾਂ ਨਾ ਅਲੱਗ ਹੀ ਟੇਸਟ ਹੁੰਦਾ, ਜਿਵੇਂ ਕੱਟ ਚਾਕੂ ਨਾਲ ਵੀ ਜਾਂਦਾ ਹੈ, ਪਰ ਇਹਦੇ ਨਾਲ ਵਧੀਆ ਬਰੀਕ ਕੱਟਿਆ ਜਾਂਦਾ ਹੈ। ਮੈਂ ਕਿਹਾ ਚਲੋ ਪਹਿਲਾਂ ਸਾਗ ਕੱਟ ਲੈਂਦੀ ਹਾਂ, ਫਿਰ ਆਪਾਂ ਧਰਦੇ ਹਾਂ ਜੀ ਪਾਣੀ, ਆਰਾਮ ਨਾਲ ਬਣਾਵਾਂਗੇ, ਕਿ ਹੁਣ ਸਾਨੂੰ ਇੰਨੀ ਜਲਦੀ ਨਹੀਂ ਹੈਗੀ, ਨਹੀਂ ਤੇ ਅਸੀਂ ਪਾਣੀ ਪਹਿਲਾਂ ਧਰ ਦੇਣਾ ਸੀ। ਕਿਹਨੂੰ ਕਿਹਨੂੰ ਇਹ ਵਾਲਾ ਹੱਥਾਂ ਨਾਲ ਕੱਟਣਾ ਪਸੰਦ ਹੈ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਹੁਤ ਸਾਰੇ ਅੱਜ ਕੱਲ੍ਹ, ਵੈਸੇ ਤਾਂ ਸਾਡੇ ਕੋਲ ਮਸ਼ੀਨ ਵੀ ਹੈਗੀ ਏ, ਜਿਹੜੀ ਟੋਕਾ ਮਸ਼ੀਨ ਹੁੰਦੀ ਹੈ ਨਾ, ਉਹ ਵੀ ਹੈਗੀ ਏ, ਪਰ ਮੈਨੂੰ ਵਧੀਆ ਨਹੀਂ ਲੱਗਦਾ ਉਹਦੇ ਨਾਲ ਕੱਟਿਆ ਹੋਇਆ। ਤੇ ਲਓ ਜੀ, ਇੱਧਰ ਆਪਣਾ ਸਾਗ ਵੀ ਕੱਟਿਆ ਗਿਆ। ਹੁਣ ਆਪਾਂ ਉੱਧਰ ਅੱਗ ਬਾਲ ਕੇ ਪਹਿਲਾਂ ਪਾਣੀ ਧਰ ਆਉਂਦੇ ਹਾਂ, ਠੀਕ ਹੈ ਜੀ। ਸਭ ਤੋਂ ਮੇਨ ਇਹੀ ਹੁੰਦਾ, ਜਦੋਂ ਤਾਜ਼ਾ ਤਾਜ਼ਾ ਕੂਲਾ ਕੂਲਾ ਸਾਗ ਹੋਵੇ ਨਾ, ਫਟਾਫਟ ਕੱਟ ਲਓ। ਇਹ ਕੱਟਿਆ ਵੀ ਫਟਾਫਟ ਜਾਂਦਾ ਤੇ ਬਣਦਾ ਵੀ ਵਧੀਆ। ਤੇ ਲਓ ਜੀ, ਮੇਰਾ ਮੇਨ ਕੰਮ ਇਹੀ ਸੀਗਾ, ਮੈਂ ਧੋ ਬਣਾ ਕੇ ਇਹਨੂੰ ਵਧੀਆ ਤਰੀਕੇ ਨਾਲ ਕੱਟ ਕੇ ਰੱਖ ਲਿਆ। ਹੁਣ ਸਾਡੀ ਟੈਨਸ਼ਨ ਬਿਲਕੁਲ ਖਤਮ। ਬਸ ਜਿੱਥੇ ਪਾਣੀ ਦੇ ਵਿੱਚ ਰੇਜਾ ਆਂਦਾ, ਫਿਰ ਨਾਲ ਦੀ ਨਾਲ ਆਪਾਂ ਇਹਨੂੰ ਪਾਵਾਂਗੇ। ਤੇ ਉੱਧਰ ਬਥੂਆ ਵੀ ਮੈਂ ਕਰ ਲਿਆ ਸਾਫ਼, ਇੱਧਰ ਪਾਲਕ ਵੀ ਧੋ ਬਣਾ ਕੇ ਰੱਖ ਲਈ ਸੀ। ਤੇ ਲਓ ਜੀ, ਇੱਧਰ ਆਪਾਂ ਆਪਣਾ ਸਾਡਾ ਪਾਣੀ ਰੱਖਤਾ ਸੀ। ਦੇਖੋ ਜੀ, ਪਾਣੀ ਸਾਡਾ ਬਿਲਕੁਲ ਐਨ ਵਧੀਆ ਤਰੀਕੇ ਨਾਲ ਹੋ ਗਿਆ ਤੇ ਅੱਗ ਵਧੀਆ। ਬਸ ਇਹਦੇ 'ਚ ਹੁਣ ਐਨ ਇਹ ਮੈਂ ਤਾਂ ਰੱਖਿਆ ਕਿ ਆਰਾਮ ਨਾਲ ਨਾ ਅੱਗ ਵਧੀਆ ਬਲਦੀ ਰਹੇਗੀ। ਇਹ ਪਹਿਲਾਂ ਮੈਂ ਕਿਹਾ ਚਲੋ ਪਾਲਕ ਪਾ ਦਿੰਦੀ ਹਾਂ। ਪਾਲਕ ਤਾਂ ਚਾਹੇ ਅਸੀਂ ਬਾਅਦ ਚੋਂ ਵੀ ਪਾ ਦਿੰਦੇ, ਜੇ ਸਾਰਾ ਆਂਦਾ ਤੇ ਮੈਂ ਸਾਰਾ ਹੀ ਸਾਗ ਇਹਦੇ ਵਿੱਚ ਪਾ ਦੂੰਗੀ ਹੁਣ। ਸੇਕਾ ਹੁਣ ਲੱਗਣ ਲੱਗ ਗਿਆ। ਦੇਖ ਲਓ, ਨਵੰਬਰ ਦਾ ਮਹੀਨਾ ਚੜ੍ਹ ਗਿਆ, ਪਰ ਇਦਾਂ ਲੱਗਦਾ ਜਿਵੇਂ ਪਤਾ ਨਹੀਂ ਕਿਹੜੀ ਗਰਮੀ ਹੈ। ਅੱਗ ਕੋਲ ਹਾਲੇ ਵੀ ਨਹੀਂ ਬਹਿਣ ਹੁੰਦਾ।
ਗੇਟ ਬੰਦ ਹੈ ਨਾ ਆਪਣਾ? ਗੇਟ ਬੰਦ ਹੈ?
ਬੰਦ ਹੀ।
ਆ ਜਾਏਗਾ, ਬਾਥੂ ਵੀ ਚੱਕ ਲਿਆ ਅਮਰਤ ਉਧਰੋਂ ਹੈ। ਤੇ ਲਓ ਜੀ, ਇੱਧਰ ਹੁਣ ਆਪਣਾ ਸਾਗ ਵੀ ਪੈ ਗਿਆ। ਮੈਂ ਸੋਚ ਰਹੀ ਹਾਂ ਥੋੜਾ ਨੀਚੇ ਹੋ ਜਾਵੇ ਫਿਰ ਆਰਾਮ ਨਾਲ। ਤੇ ਇਹਦੇ ਵਿੱਚ ਜਦ ਤੱਕ ਆਪਾਂ ਥੋੜਾ ਥੱਲੇ ਹੋਊਗਾ, ਤਦ ਤੱਕ ਆਪਾਂ ਲਸਣ ਅਦਰਕ, ਲਸਣ ਵਗੈਰਾ ਛਿੱਲ ਲੈਣੇ। ਲਸਣ ਛਿੱਲਣ 'ਚ ਫਿਰ ਟਾਈਮ ਲੱਗ ਜਾਂਦਾ। ਅੱਜ ਬਹੁਤ ਦਿਨ ਹੋ ਗਏ ਸੀਗੇ, ਅਸੀਂ ਸੀਗੇ ਨਹੀਂ ਘਰ ਤੇ ਅੱਜ ਕੀ ਮੈਨੂੰ ਲਸਣ ਹੀ ਨਹੀਂ। ਤੇ ਇਹ ਤੇ ਪਾ ਦਈਏ ਜੀ ਬਥੂਆ ਤੇ ਛੋਲੀਆਂ। ਛੋਲੀਆਂ ਮੈਂ ਖੇਤਾਂ 'ਚੋਂ ਥੋੜਾ ਜਿਹਾ ਤੋੜ ਲਿਆਈ ਸੀਗੀ। ਤੇ ਤੁਹਾਨੂੰ ਪਤਾ ਆਪਣੇ ਹੱਥਾਂ ਦਾ ਕੱਟਿਆ ਹੋਇਆ, ਤੋੜਿਆ ਹੋਇਆ ਤੇ ਆਪਣੇ ਹੱਥਾਂ ਦਾ ਬਣਿਆ ਹੋਇਆ ਆਪਣੇ ਆਪ ਨੂੰ ਬਹੁਤ ਸਵਾਦ ਲੱਗਦਾ। ਹੋਰ ਚਾਹੇ ਕੋਈ ਤਾਰੀਫ ਨਾ ਕਰੇ, ਕਰੇ ਜਾਂ ਨਾ ਕਰੇ, ਪਰ ਆਪ ਨੂੰ ਬਹੁਤ ਵਧੀਆ ਚੀਜ਼ ਲੱਗਦੀ ਹੈ ਨਾ, ਕਿਉਂਕਿ ਆਪਾਂ ਤਾਂ ਆਪਣੀ ਮਿਹਨਤ ਕਰਦੇ ਆ ਨਾ। ਤੇ ਲਓ ਜੀ, ਇੱਧਰ ਸਾਡਾ ਦੇਖੋ ਸਾਗ ਐਨ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ ਰਿੱਝ ਗਿਆ। ਇਹ ਨਾ ਆਪਾਂ ਪਾਣੀ ਰੱਖਿਆ ਸੀ। ਆਪਾਂ ਪਾਣੀ ਪਤਾ ਕਿਉਂ ਰੱਖਦੇ ਹੁੰਨੇ ਆ? ਜੇਕਰ ਸਾਡਾ ਪਾਣੀ ਘੱਟ ਹੋ ਜਾਵੇ ਨਾ, ਤੇ ਫਿਰ ਆਪਾਂ ਡੋਂਗਾ ਰੱਖ ਦਈਦਾ ਉੱਪਰ, ਪਾਣੀ ਗਰਮ ਹੋ ਜਾਂਦਾ ਤੇ ਵਿੱਚ ਪਾਣਾ ਪੈ ਜਾਂਦਾ। ਆ ਦੇਖੋ ਜੀ, ਇੱਧਰ ਆਪਣਾ ਸਾਗ ਉਬਲਣਾ ਸ਼ੁਰੂ ਹੋ ਗਿਆ ਸੀਗਾ, ਠੀਕ ਹੈ ਜੀ। ਤੇ ਇੱਧਰ ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ ਜੀ। ਆਪਾਂ ਪਹਿਲਾਂ ਨਮਕ ਨਹੀਂ ਨਾ ਪਾਇਆ, ਤੇ ਆਪਾਂ ਹੁਣ ਆਪਣਾ ਨਮਕ ਪਾ ਦਿੰਨੇ ਆ। ਨਮਕ ਪਾ ਦਿੰਨੇ ਆ। ਤੇ ਇੱਧਰ ਆਪਾਂ ਦੇਖੋ ਜੀ ਹਰੀਆਂ ਮਿਰਚਾਂ ਲੈ ਲਈਆਂ, ਇਹਨਾਂ ਨੂੰ ਆਪਾਂ ਕੁੰਡੀ ਡੰਡੇ 'ਚ ਕੁੱਟ ਲੈਂਦੇ ਆ, ਠੀਕ ਹੈ। ਇੱਧਰ ਲੈ ਲਿਆ ਜੀ ਆਪਾਂ ਲਸਣ ਤੇ ਇਹ ਲੈ ਲਿਆ ਜੀ ਆਪਾਂ ਅਦਰਕ। ਹੁਣ ਇਹ ਪਹਿਲਾਂ ਆਪਾਂ ਗ੍ਰਾਈਂਡ ਕਰਕੇ ਪਾ ਦਾਂਗੇ। ਤੇ ਲਓ ਜੀ, ਇੱਧਰ ਆਪਾਂ ਪੀਸ ਲਿਆ। ਮਿਰਚਾਂ ਆਪਾਂ ਥੋੜ੍ਹੀਆਂ ਦਰੜ ਫਰੜ ਕੀਤੀਆਂ, ਕਿਉਂਕਿ ਇਹਨਾਂ ਮਿਰਚਾਂ ਤਾਂ ਪੱਕ ਜਾਂਦੀਆਂ। ਹੁਣ ਸਾਰਾ ਮਸਾਲਾ ਆਪਾਂ ਵਿੱਚੇ ਪਾ ਦਾਂਗੇ। ਮਿਰਚਾਂ ਵੀ ਜ਼ਿਆਦਾ ਨਾ ਹੋ ਜਾਣ, ਹਰੀਆਂ ਮਿਰਚਾਂ ਪਾਤੀ ਮੈਂ ਜ਼ਿਆਦਾ।
ਤੇ ਲਓ ਜੀ, ਇੱਧਰ ਸਾਡਾ ਸਾਗ ਆ ਦੇਖੋ ਬਿਲਕੁਲ ਬਣ ਕੇ ਹੋ ਗਿਆ ਤਿਆਰ। ਹੁਣ ਆਪਾਂ ਇਹਨੂੰ ਥੱਲੇ ਲਾਹ ਲਾਂਗੇ, ਠੀਕ ਹੈ ਜੀ। ਥੱਲੇ ਲਾਹ ਕੇ ਆਪਾਂ ਲੈ ਕੇ ਆ ਗਏ ਮੱਕੀ ਦਾ ਆਟਾ ਤੇ ਥੋੜਾ ਜਿਹਾ ਮੈਂ ਮਿਕਸ ਵਿੱਚ ਕਣਕ ਦਾ ਕੀਤਾ। ਇੱਧਰ ਆਪਾਂ ਤੜਕਾ ਵੀ ਨਾਲ ਹੀ ਕੱਟ ਲਿਆ ਸੀ, ਮੈਂ ਕਿਹਾ ਚਲੋ ਨਾਲ ਹੀ ਤੜਕਾ ਲਾ ਲੂੰਗੀ, ਇਹ ਨਾਲ ਦੀ ਨਾਲ ਹੀ ਕੰਮ ਹੋ ਜਾਏਗਾ, ਠੀਕ ਹੈ ਜੀ। ਤੇ ਆਪਾਂ ਹੁਣ ਇਹਨੂੰ ਘੋਟ ਲੈਨੇ ਆ। ਤੇ ਲਓ ਜੀ, ਇੱਧਰ ਆਪਾਂ ਘੋਟ ਲੈਨੇ ਆ। ਹੱਥ ਦਾ ਘੋਟਿਆ ਸਾਗ ਵੈਸੇ ਵੀ ਬਹੁਤ ਟੇਸਟੀ ਬਣਦਾ ਹੈ। ਤੇ ਬਹੁਤ ਸਾਰੀਆਂ ਭੈਣਾਂ ਦੇ ਨਾ ਕਈ ਵਾਰੀ ਹੁੰਦੇ ਮੱਕੀ ਦਾ ਆਟਾ, ਅਸੀਂ ਕਈ ਵਾਰੀ ਨਾ ਜੇ ਮੱਕੀ ਦਾ ਆਟਾ ਨਾ ਹੋਵੇ ਤਾਂ ਤੁਸੀਂ ਇਹਨੂੰ ਕਣਕ ਦਾ ਆਟਾ ਪਾ ਕੇ ਵੀ ਘੋਟ ਸਕਦੇ ਹੋ, ਬਲਕਿ ਚਿਕਨਾ ਚਿਕਨਾ ਵਧੀਆ ਹੁੰਦਾ ਹੈ। ਕਣਕ ਦੇ ਆਟੇ ਨਾਲ ਨਾ ਹੋਰ ਜ਼ਿਆਦਾ ਵਧੀਆ ਹੋ ਜਾਂਦਾ ਹੈ। ਮੱਕੀ ਦੇ ਆਟੇ ਨਾਲ ਤਾਂ ਫਿਰ ਵੀ ਕਹਿ ਦਿੰਦੇ ਆ, ਵੈਸੇ ਤਾਂ ਜ਼ਿਆਦਾਤਰ ਲੋਕੀ ਮੱਕੀ ਦਾ ਆਟਾ ਹੀ ਪਾਉਂਦੇ ਆ। ਅਸੀਂ ਤਾਂ ਜਿਹੜਾ ਆਟਾ ਦਿਖੇ ਨਾ, ਕਣਕ ਦਾ ਦਿਖੇ ਕਣਕ ਦਾ ਪਾ ਲਈਦਾ, ਮੱਕੀ ਦਾ ਦਿਖੇ ਮੱਕੀ ਦਾ ਪਾ ਲਈਦਾ, ਤੇ ਕਣਕ ਦੇ ਨਾਲ ਜ਼ਿਆਦਾ ਵਧੀਆ ਹੁੰਦਾ। ਤੇ ਲਓ ਜੀ, ਇੱਧਰ ਸਾਡਾ ਸਾਗ ਹੋ ਗਿਆ ਵਧੀਆ ਤਰੀਕੇ ਨਾਲ। ਆ ਦੇਖ ਲਓ ਤੁਸੀਂ, ਇੱਕਦਮ ਦੇਖੋ ਪਰਫੈਕਟ ਘੁੱਟ ਗਿਆ ਨਾ। ਆ ਦੇਖੋ, ਦਿਖ ਰਿਹਾ ਹੋਣਾ ਤੁਹਾਨੂੰ। ਆ ਦੇਖੋ ਜੀ, ਇੱਕਦਮ ਘੁੱਟ ਗਿਆ, ਐਦਾਂ ਕਰਕੇ ਵਧੀਆ ਘੁੱਟ ਗਿਆ, ਠੀਕ ਹੈ ਜੀ। ਹੁਣ ਉੱਧਰ ਆਪਾਂ ਕਰ ਲਿਆ ਜੀ ਤੇਲ ਗਰਮ, ਆਪਾਂ ਲਾ ਲੈਂਦੇ ਹੁਣ ਤੜਕਾ। ਮੈਂ ਸਾਰਾ ਮਟੀਰੀਅਲ ਕੱਟ ਕੇ ਲਿਆਈ ਸੀ, ਟਮਾਟਰ ਵਗੈਰਾ, ਹਰੀਆਂ ਮਿਰਚਾਂ, ਸਾਰਾ ਕੁਝ। ਤੇ ਲਓ ਜੀ, ਪਹਿਲਾਂ ਪਾਵਾਂਗੇ ਆਪਾਂ ਇਹਦੇ 'ਚ ਤੜਕਾ ਲਾ ਲੈਂਦੇ ਨਾਲ ਦੀ ਨਾਲ। ਤੇ ਲਓ ਜੀ, ਇੱਧਰ ਆਪਾਂ ਇਹਦੇ 'ਚ ਲਸਣ ਤੇ ਪਿਆਜ਼ ਦਾ ਹੁਣ ਤੜਕਾ ਲਾ ਦਿੰਦੇ ਹਾਂ, ਠੀਕ ਹੈ ਜੀ। ਵੈਸੇ ਮੈਂ ਵਿੱਚ ਵੀ ਬਹੁਤ ਸਾਰਾ ਮਟੀਰੀਅਲ ਪਾਇਆ ਹੋਇਆ, ਫਿਰ ਵੀ ਮੈਂ ਨਾ ਇਹਦੇ ਵਿੱਚ ਤੜਕਾ ਲਾ ਦਿੰਦੀ ਹੁੰਦੀ ਹਾਂ। ਤੇ ਜਾਓ ਨਾ ਤੁਸੀਂ ਤੇ ਆਟੇ ਵਾਲਾ ਜੇਕਰ ਤੁਸੀਂ ਤੜਕਾ ਨਾਲ ਦੀ ਨਾਲ ਨਹੀਂ ਲਾਣਾ, ਫਿਰ ਇਹਨੂੰ ਚੰਗੀ ਤਰ੍ਹਾਂ ਰੇਜਾ ਦਵਾ ਲਿਆ ਕਰੋ, ਕਿਉਂਕਿ ਆਟੇ ਦਾ ਨਾ ਕੱਚਾਪਨ ਹੁੰਦਾ। ਤੇ ਇਸ ਕਰਕੇ ਮੈਂ ਥੋੜਾ ਤੜਕਾ ਲਾਣਾ ਸੀ, ਬਾਕੀ ਮੈਂ ਰਝਾ ਲੂੰਗੀ ਜਿਹੜਾ ਬਚੇਗਾ। ਮੈਂ ਕਿਹਾ ਚਲੋ ਜਿੰਨਾ ਤੜਕਾ ਲੱਗਦਾ ਲੱਗਦਾ ਲਾਹੇ ਖੱਟ ਲਵਾਂ, ਇਹਦਾ ਲਾਹਾ ਖੱਟਿਆ ਜਾਏਗਾ ਚੁੱਲ੍ਹੇ ਦਾ, ਤੇ ਨਾਲ ਦੀ ਨਾਲ ਤੜਕਾ ਲੱਗ ਜਾਏਗਾ। ਠੀਕ ਹੈ ਜੀ। ਆਹ ਦੇਖੋ ਜੀ, ਹੁਣ ਸਾਡਾ ਤੜਕਾ ਲੱਗ ਜਾਏਗਾ। ਤੇ ਲਓ ਜੀ, ਇੱਧਰ ਸਾਡਾ ਵਧੀਆ ਤਰੀਕੇ ਨਾਲ ਤੜਕਾ ਭੁੱਜ ਗਿਆ।
ਸਮਝ ਹੀ ਨਹੀਂ ਆ ਰਿਹਾ। ਲਓ ਜੀ, ਸਾਡਾ ਤੜਕਾ ਵੀ ਲੱਗ ਗਿਆ, ਸਾਗ ਵੀ ਬਣ ਗਿਆ। ਬਾਕੀ ਮੈਂ ਤਾਂ ਜਿਹੜੇ ਤਰੀਕੇ ਨਾਲ ਬਣਾਉਂਦੀ ਹੁੰਦੀ ਆ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ। ਤੁਸੀਂ ਕਿੱਦਾਂ ਬਣਾਉਂਦੇ ਹੁੰਦੇ ਹੋ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਰੇਝਾ ਦਵਾ ਲਾਂਗੇ। ਸਾਰਾ ਸਾਗ ਇਹਦੇ ਚੋਂ ਵੀ ਕੱਢ ਲੈਂਦੇ ਆ। ਚਲੋ, ਸਾਰੇ ਨੂੰ ਤੜਕਾ ਲੱਗ ਗਿਆ ਸਾਡੇ। ਤੇ ਲਓ ਜੀ, ਇਹਦੇ ਵਿੱਚ ਨਾ ਵਧੀਆ ਤਰੀਕੇ ਨਾਲ ਗੜਕਾ ਲਵਾਉਣਾ ਚਾਹੀਦਾ ਤਾਂ ਕਿ ਆਟਾ ਇਹਦਾ ਨਾ ਸਾਡਾ ਕੱਚਾਪਨ ਨਾ ਰਵੇ। ਬਸ ਚੁੱਲ੍ਹੇ ਤੇ ਇਹ ਹੋ ਜਾਂਦਾ ਵੀ ਵਧੀਆ ਤਰੀਕੇ ਨਾਲ ਕੜ੍ਹ ਜਾਂਦਾ, ਬਹੁਤ ਸੋਹਣੇ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦਾ ਸਾਗ, ਠੀਕ ਹੈ ਜੀ। ਬਾਕੀ ਮੇਰਾ ਇਹੀ ਤਰੀਕਾ, ਮੈਂ ਕਿਹਾ ਚਲੋ ਦੇਸੀ ਸਟਾਈਲ ਨਾਲ ਵਧੀਆ ਵੀ ਲੱਗਦਾ, ਟੇਸਟੀ ਵੀ ਲੱਗਦਾ। ਬਾਕੀ ਤੁਹਾਨੂੰ ਵੀ ਪਤਾ ਹੈ ਕਿ ਚੁੱਲ੍ਹੇ ਤੇ ਬਣਿਆ ਹੋਇਆ ਸਾਗ ਸਾਨੂੰ ਹੋਰ ਹੀ ਜ਼ਿਆਦਾ ਸਵਾਦ ਲੱਗਦਾ ਹੈ ਨਾ। ਤੇ ਫਿਰ ਬਣਾਵਾਂਗੇ ਜੀ ਹੁਣ ਜੋ ਬਣਾਵਾਂਗੇ, ਮੱਕੀ ਦੀ ਰੋਟੀ ਬਣਾਉਂਦੇ ਆ, ਕਣਕ ਦੀ, ਜਿੱਦਾਂ ਦੀ ਵੀ ਘਰਦਿਆਂ ਦੀ ਡਿਮਾਂਡ ਹੋਏਗੀ। ਤੇ ਸਾਗ ਆਪਾਂ ਆਪਣਾ ਕਰ ਲਿਆ ਤਿਆਰ। ਬਾਕੀ ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਤੇ ਕਮੈਂਟ ਜ਼ਰੂਰ ਲਿਖ ਕੇ ਜਾਇਆ ਕਰੋ ਕਿ ਮੇਰੀ ਵੀਡੀਓ ਕਿੱਥੋਂ ਕਿੱਥੋਂ। ਬਾਕੀ ਜਿਹੜੀਆਂ ਭੈਣਾਂ ਮੈਨੂੰ ਰੋਜ਼ ਕਮੈਂਟ ਕਰਦੀਆਂ, ਬਹੁਤ ਸਾਰਾ thank you. Comment ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ। ਜੇਕਰ ਮੇਰੇ ਚੈਨਲ ਤੇ ਨਿਊ ਆਂਦੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਮੈਨੂੰ ਤੁਹਾਡੇ ਪਿਆਰ ਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਠੀਕ ਹੈ ਜੀ। ਨਾਲ ਆ ਜਾਓ ਜਿਹਨੇ ਜਿਹਨੇ ਖਾਣਾ ਸਾਗ। ਸਾਡੇ ਘਰ ਤਾਂ ਅੱਜ ਵੈਸੇ ਬਣਿਆ ਸੀ, ਮਤਲਬ ਵਧੀਆ ਤਰੀਕੇ ਨਾਲ ਚੁੱਲ੍ਹੇ ਦਾ ਪਹਿਲੀ ਵਾਰੀ ਸਾਗ ਬਣਿਆ ਅੱਜ। ਮੁੱਲ ਲੈ ਕੇ ਬਣਾਇਆ ਸੀ, ਪਰ ਸਾਨੂੰ ਉਹ ਟੇਸਟ ਨਹੀਂ ਆਂਦਾ ਜਿਹੜਾ ਘਰ ਦੇ ਸਾਗ ਨਾਲ ਤਾਜ਼ਾ ਤਾਜ਼ੇ ਦਾ ਟੇਸਟ ਹੁੰਦਾ ਨਾ, ਮੁੱਲ ਦੇ ਨਾਲ ਆਂਦਾ ਨਹੀਂ ਹੈਗਾ, ਠੀਕ ਹੈ ਜੀ। ਕਿੰਨਾ ਕਿੰਨਾ ਨੇ ਕਿੰਨੀ ਵਾਰੀ ਸਾਗ ਬਣਾ ਲਿਆ, ਮੈਨੂੰ ਕਮੈਂਟਾਂ ਜ਼ਰੂਰ ਦੱਸਿਓ। ਬਾਕੀ ਮਿਲਦੀ ਹਾਂ ਜੀ ਕੱਲ੍ਹ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।